ਸਾਨੂੰ ਨਾ ਇੱਕ ਸ਼ੱਕੀ ਹਾਲਤ 'ਚ ਕੋਈ ਬੱਚਾ ਮਿਲਿਆ ਹੈ। ਸਾਨੂੰ ਡਰ ਹੈ ਵੀ ਉਹ ਬੱਚਾ ਇਹਨਾਂ ਦਾ ਹੈ ਨਹੀਂ ਸ਼ਾਇਦ, ਕਨਫਰਮ ਨਹੀਂਗਾ। ਜੇ ਕਿਸੇ ਨੂੰ ਲੱਗਦਾ ਹੈ ਸਾਡਾ ਬੱਚਾ ਹੈ, ਜੇ ਕਿਤੇ ਗੁੰਮ ਹੋਇਆ, ਪਲੀਜ਼ ਉਹ ਗਾਂਧੀ ਚੌਂਕ 'ਚ ਅਸੀਂ ਖੜੇ ਹਾਂ। ਆਹ ਬੱਚਾ ਜੀ, ਆਹ ਬੱਚਾ, ਆਹ ਲੇਡੀਜ਼ ਆ ਜਿਹੜੀਆਂ ਨਾਲ ਹੈ। ਲੇਡੀਜ਼ ਤੇ ਸਾਨੂੰ ਕੋਈ ਇਦਾਂ ਦਾ ਸ਼ੱਕ ਇਸ ਕਰਕੇ ਪਿਆ ਹੈ, ਬੜੇ ਲੋਕ
ਇਹ ਵੀਡੀਓ ਜਿਹੜੇ ਗਰੁੱਪਸ ਦੇ ਵਿੱਚ ਵਾਇਰਲ ਹੋ ਰਹੀ ਹੈ ਬੱਚੇ ਦੀ ਗੁੰਮਸ਼ੁਦਗੀ ਸੰਬੰਧੀ, ਇਸ ਸੰਬੰਧ ਦੇ ਵਿੱਚ ਵੈਰੀਫਾਈ ਕੀਤਾ ਗਿਆ, ਜਿਹੜੇ ਬੱਚਾ ਇਹ ਮੂਲ ਰੂਪ ਦੇ ਵਿੱਚ ਫਰੀਦਾਬਾਦ ਦਾ ਰਹਿਣ ਵਾਲਾ ਤੇ ਇਹ ਬੱਚਾ ਆਪਦੀ ਦਾਦੀ ਨਾਲ ਇੱਥੇ ਵਿਆਹ ਸਮਾਗਮ ਅਟੈਂਡ ਕਰਨ ਵਾਸਤੇ ਆਇਆ ਹੋਇਆ ਸੀਗਾ ਤੇ ਇਸ ਸੰਬੰਧ ਵਿੱਚ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਅਫਸਰ ਵੱਲੋਂ ਵੈਰੀਫਾਈ ਕੀਤਾ ਗਿਆ, ਨਾਲ ਪੁਲਿਸ ਵੱਲੋਂ ਵੀ ਇਸ ਸੰਬੰਧੀ ਵੈਰੀਫਾਈ ਕੀਤਾ ਗਿਆ। ਇਹ ਬੱਚੇ ਦੀ ਗੁੰਮਸ਼ੁਦਗੀ ਸੰਬੰਧੀ ਕਿਸੇ ਕਿਸਮ ਦੀ ਕੋਈ ਵੀ ਰਿਪੋਰਟ ਹਾਸਲ ਨਹੀਂ ਹੋਈ ਸੀ। ਇਹ ਆਪਦੇ ਵਿਆਹ ਦੇ ਵਿੱਚ ਅਟੈਂਡ ਕਰਨ ਵਾਸਤੇ ਆਇਆ ਸੀ ਤੇ ਆਪਦੀ ਦਾਦੀ ਨਾਲ ਹੀ ਸੀਗਾ ਤੇ ਕੁਝ ਲੋਕਾਂ ਨੂੰ ਲੱਗਿਆ ਕਿ ਇਹ ਇਹਦੀ ਦਾਦੀ ਨਹੀਂ ਹੈਗੀ, ਤਾਂ ਤਾਂ ਕਰਕੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿੱਥੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਜਾ ਕੇ ਇਸ ਸੰਬੰਧੀ ਵੈਰੀਫਿਕੇਸ਼ਨ ਕੀਤੀ ਗਈ। ਵੈਰੀਫਿਕੇਸ਼ਨ ਕਰਕੇ required documents district child protection ਅਫਸਰ ਵੱਲੋਂ ਚੈੱਕ ਕਰਕੇ ਉਸ ਤੋਂ ਬਾਅਦ ਬੱਚਾ ਇਹਨਾਂ ਦੇ ਵਾਰਸਾਂ ਨੂੰ ਹਵਾਲੇ ਕਰ ਦਿੱਤਾ ਗਿਆ। ਇਸ ਸੰਬੰਧੀ ਜਿਹੜੇ ਅਫਵਾਹ ਫੈਲੀ ਫੈਲਾਈ ਜਾ ਰਹੀ ਹੈ ਸੋਸ਼*ਲ ਮੀ*ਡੀਆ ਦੇ ਉੱਤੇ, ਇਹ ਬਿਲਕੁਲ ਝੂਠੀ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹਣਾ ਕਿ ਇਸ ਤਰ੍ਹਾਂ ਦੀ ਕਿਸੇ ਵੀ ਅਫਵਾਹ ਦੇ ਉੱਤੇ ਯਕੀਨ ਨਾ ਕੀਤਾ ਜਾਵੇ ਤੇ ਨਾ ਹੀ ਇਸ ਕਿਸਮ ਦੀਆਂ ਵੀਡੀਓ ਨੂੰ ਅੱਗੇ ਸ਼ੇਅਰ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਪੈਨਿਕ ਦੀ ਸਿਚੁਏਸ਼ਨ ਨਾ ਬਣ ਸਕੇ।
ਸਾਨੂੰ ਨਾ ਇੱਕ ਸ਼ੱਕੀ ਹਾਲਤ 'ਚ ਕੋਈ ਬੱਚਾ ਮਿਲਿਆ ਹੈ। ਸਾਨੂੰ ਡਰ ਹੈ ਵੀ ਉਹ ਬੱਚਾ ਇਹਨਾਂ ਦਾ ਹੈ ਨਹੀਂ ਸ਼ਾਇਦ, ਕਨਫਰਮ ਨਹੀਂਗਾ। ਜੇ ਕਿਸੇ ਨੂੰ ਲੱਗਦਾ ਹੈ ਸਾਡਾ ਬੱਚਾ ਹੈ, ਜੇ ਕਿਤੇ ਗੁੰਮ ਹੋਇਆ, ਪਲੀਜ਼ ਉਹ ਗਾਂਧੀ ਚੌਂਕ 'ਚ ਅਸੀਂ ਖੜੇ ਹਾਂ। ਆਹ ਬੱਚਾ ਜੀ, ਆਹ ਬੱਚਾ, ਆਹ ਲੇਡੀਜ਼ ਆ ਜਿਹੜੀਆਂ ਨਾਲ ਹੈ। ਲੇਡੀਜ਼ ਤੇ ਸਾਨੂੰ ਕੋਈ ਇਦਾਂ ਦਾ ਸ਼ੱਕ ਇਸ ਕਰਕੇ ਪਿਆ ਹੈ, ਬੜੇ ਲੋਕ
ਇਹ ਵੀਡੀਓ ਜਿਹੜੇ ਗਰੁੱਪਸ ਦੇ ਵਿੱਚ ਵਾਇਰਲ ਹੋ ਰਹੀ ਹੈ ਬੱਚੇ ਦੀ ਗੁੰਮਸ਼ੁਦਗੀ ਸੰਬੰਧੀ, ਇਸ ਸੰਬੰਧ ਦੇ ਵਿੱਚ ਵੈਰੀਫਾਈ ਕੀਤਾ ਗਿਆ, ਜਿਹੜੇ ਬੱਚਾ ਇਹ ਮੂਲ ਰੂਪ ਦੇ ਵਿੱਚ ਫਰੀਦਾਬਾਦ ਦਾ ਰਹਿਣ ਵਾਲਾ ਤੇ ਇਹ ਬੱਚਾ ਆਪਦੀ ਦਾਦੀ ਨਾਲ ਇੱਥੇ ਵਿਆਹ ਸਮਾਗਮ ਅਟੈਂਡ ਕਰਨ ਵਾਸਤੇ ਆਇਆ ਹੋਇਆ ਸੀਗਾ ਤੇ ਇਸ ਸੰਬੰਧ ਵਿੱਚ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਅਫਸਰ ਵੱਲੋਂ ਵੈਰੀਫਾਈ ਕੀਤਾ ਗਿਆ, ਨਾਲ ਪੁਲਿਸ ਵੱਲੋਂ ਵੀ ਇਸ ਸੰਬੰਧੀ ਵੈਰੀਫਾਈ ਕੀਤਾ ਗਿਆ। ਇਹ ਬੱਚੇ ਦੀ ਗੁੰਮਸ਼ੁਦਗੀ ਸੰਬੰਧੀ ਕਿਸੇ ਕਿਸਮ ਦੀ ਕੋਈ ਵੀ ਰਿਪੋਰਟ ਹਾਸਲ ਨਹੀਂ ਹੋਈ ਸੀ। ਇਹ ਆਪਦੇ ਵਿਆਹ ਦੇ ਵਿੱਚ ਅਟੈਂਡ ਕਰਨ ਵਾਸਤੇ ਆਇਆ ਸੀ ਤੇ ਆਪਦੀ ਦਾਦੀ ਨਾਲ ਹੀ ਸੀਗਾ ਤੇ ਕੁਝ ਲੋਕਾਂ ਨੂੰ ਲੱਗਿਆ ਕਿ ਇਹ ਇਹਦੀ ਦਾਦੀ ਨਹੀਂ ਹੈਗੀ, ਤਾਂ ਤਾਂ ਕਰਕੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿੱਥੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਜਾ ਕੇ ਇਸ ਸੰਬੰਧੀ ਵੈਰੀਫਿਕੇਸ਼ਨ ਕੀਤੀ ਗਈ। ਵੈਰੀਫਿਕੇਸ਼ਨ ਕਰਕੇ required documents district child protection ਅਫਸਰ ਵੱਲੋਂ ਚੈੱਕ ਕਰਕੇ ਉਸ ਤੋਂ ਬਾਅਦ ਬੱਚਾ ਇਹਨਾਂ ਦੇ ਵਾਰਸਾਂ ਨੂੰ ਹਵਾਲੇ ਕਰ ਦਿੱਤਾ ਗਿਆ। ਇਸ ਸੰਬੰਧੀ ਜਿਹੜੇ ਅਫਵਾਹ ਫੈਲੀ ਫੈਲਾਈ ਜਾ ਰਹੀ ਹੈ ਸੋਸ਼*ਲ ਮੀ*ਡੀਆ ਦੇ ਉੱਤੇ, ਇਹ ਬਿਲਕੁਲ ਝੂਠੀ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹਣਾ ਕਿ ਇਸ ਤਰ੍ਹਾਂ ਦੀ ਕਿਸੇ ਵੀ ਅਫਵਾਹ ਦੇ ਉੱਤੇ ਯਕੀਨ ਨਾ ਕੀਤਾ ਜਾਵੇ ਤੇ ਨਾ ਹੀ ਇਸ ਕਿਸਮ ਦੀਆਂ ਵੀਡੀਓ ਨੂੰ ਅੱਗੇ ਸ਼ੇਅਰ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਪੈਨਿਕ ਦੀ ਸਿਚੁਏਸ਼ਨ ਨਾ ਬਣ ਸਕੇ।